ਹੋਲਡਰ ਨੂੰ ਅਗਾਹ ਕੀਤਾ ਜਾਵੇ ਕਿ ਉਹ ਆਪਣੇ ਡਿਪੂਆਂ ਤੇ ਬੈਠ ਕੇ 100% eKYC ਕਰਨੀ ਸੁਨਿਸ਼ਚਿਤ ਬਣਾਈ ਜਾਏ, ਤਾਂ ਕਿ ਕੋਈ ਵੀ ਲਾਭਪਾਤਰੀ ਆਪਣੀ ਕਣਕ ਜਿਹੜੀ ਹੈ ਲੈਣ ਤੋਂ ਵਾਂਝਾ ਨਾ ਰਹਿ ਸਕੇ। ਉਸ ਸੰਬੰਧ 'ਚ ਅੱਜ ਅਸੀਂ ਵਾਰਡ 1, 2, 3 ਚ ਆਪਣੇ ਡਿਪੂ ਹੋਲਡਰ ਜਿਹੜੇ ਆ ਉਹ ਇਕੱਠੇ ਕਰਕੇ ਆਪਾਂ ਦੋ ਚਾਰ ਗਰੁੱਪਸ ਬਣਾ ਕੇ ਅਲੱਗ-ਅਲੱਗ ਥਾਵਾਂ ਤੇ ਆਪਣਾ eKYC ਦੇ ਕੈਂਪ ਲਗਾਏ ਨੇ, ਜਿਹਦੇ ਵਿੱਚ ਅਸੀਂ ਲਾਭਪਾਤਰੀਆਂ ਨੂੰ ਕੱਲ੍ਹ ਹੀ ਮੁਨਿਆਦੀ ਕਰਾਤੀ ਸੀਗੀ। ਆਪਣੇ ਗੁਰਦੁਆਰੇ, ਸਕੂਲਾਂ, ਗੁਰਦੁਆਰਿਆਂ ਵਿੱਚ ਅਤੇ ਮੰਦਰਾਂ 'ਚ ਅਨਾਉਂਸਮੈਂਟਸ ਕਰਾਈਆਂ ਸੀ ਕਿ ਅੱਜ 2 ਦਿਨ ਆਪਾਂ ਕੈਂਪ ਲਗਾ ਰਹੇ ਹਾਂ, ਸਪੈਸ਼ਲ ਕੈਂਪ eKYC ਦੇ ਰਿਲੇਟਡ, ਕਿ ਆਪਣੀ eKYC ਸਾਰੇ ਜੀਆਂ ਦੀ ਕਰਵਾਈ ਜਾਵੇ ਤਾਂ ਕਿ ਹਰ ਕਿਸੇ ਨੂੰ ਆਪਣੀ ਕਣਕ ਦਾ ਜਿਹੜਾ ਲਾਭ ਮਿਲ ਸਕੇ, ਕੋਈ ਵੀ ਬੰਦਾ ਆਪਣੇ ਲਾਭ ਤੋਂ ਵੰਚਿਤ ਨਾ ਰਹਿ ਸਕੇ।
ਕਿੰਨੀ ਲਾਸਟ ਡੇਟ ਕਿਹਦੀ ਹੋਈ?
ਲਾਸਟ ਡੇਟ 30 ਜੂਨ ਹੈ, ਜੋ ਕਿ ਸਾਨੂੰ ਹੈੱਡ ਆਫਿਸ ਚੰਡੀਗੜ੍ਹ ਤੋਂ ਚਿੱਠੀ।
ਇਸ ਤੋਂ ਬਾਅਦ ਜੇਕਰ ਕੋਈ ਰਹਿ ਵੀ ਜਾਂਦਾ, ਉਹਨਾਂ ਵਾਸਤੇ ਕੀ?
ਉਹ ਸਾਨੂੰ ਵਿਦਇਨ ਟਾਈਮ ਕੋਈ ਨਾ ਕੋਈ ਸਾਨੂੰ ਅੱਗਿਓਂ ਜੇ ਕੋਈ ਹਦਾਇਤ ਆਉਂਦੀ ਹੈ ਤੇ ਅਸੀਂ ਜ਼ਰੂਰ ਡਿਪੋ ਹੋਲਡਰ ਦੇ ਥਰੂ ਆਪਣੇ ਕੰਜ਼ਿਊਮਰਸ ਨੂੰ ਇਤਲਾਹ ਕਰਾਂਗੇ, ਪਰ ਸਾਡੀ ਕੋਸ਼ਿਸ਼ ਹੈ ਕਿ ਅਸੀਂ 30 ਜੂਨ ਤੱਕ ਆਪਣੀ 100% eKYC ਜਿਹੜੀ ਕਰਨੀ ਹੈ।
ਜਿਨ੍ਹਾਂ ਦੀ ਕੇਵਾਈਸੀ ਨਹੀਂ ਹੋਏਗੀ, ਉਹਨਾਂ ਨੂੰ ਰਾਸ਼ਨ ਨਹੀਂ ਮਿਲੇਗਾ?
ਸਰਕਾਰ ਵੱਲੋਂ ਨੇ ਇਸ ਤਰ੍ਹਾਂ ਦਾ ਕੋਈ ਇਦਾਂ ਦਾ ਹਜੇ ਕੋਈ ਉਹਨਾਂ ਨੇ ਕਿਹਾ ਨਹੀਂ ਹੈ, ਬਟ ਉਹ ਇੱਕੋ ਹੀ ਗੱਲ ਕਹਿ ਰਹੇ ਨੇ ਕਿ 30 ਜੂਨ ਤੱਕ 100% eKYC ਹੋ ਜਾਂਦੀ ਹੈ ਤੇ ਸਾਰਿਆਂ ਨੂੰ ਰਾਸ਼ਨ ਦਾ ਲਾਭ ਮਿਲੇਗਾ।